ARSHAD NADEEM ਨੇ ਇੰਜ ਰਚਿਆ ਓਲੰਪਿਕ 'ਚ ਇਤਿਹਾਸ। ਹੱਡ ਤੋੜ ਮਿਹਨਤ ਕਰਕੇ ਬਣਿਆ ਚੈਂਪੀਅਨ। ਕਿਸੇ ਸਮੇਂ ਟ੍ਰੇਨਿੰਗ ਲਈ ਵੀ ਨਹੀਂ ਸਨ ਪੈਸੇ। ਪੁਰਾਣਾ ਭਾਲਾ ਟੁੱਟਣ ਤੇ ਸੋਸ਼ਲ ਮੀਡੀਆ ਤੇ ਮੰਗੀ ਸੀ ਮਦਦ। ਪੈਰਿਸ ਓਲੰਪਿਕ ਦੇ ਜੈਵਲਿਨ ਥਰੋ ਮੁਕਾਬਲੇ 'ਚ ਸੋਨ ਤਮਗਾ ਜਿੱਤਣ ਵਾਲੇ ਪਾਕਿਸਤਾਨੀ ਐਥਲੀਟ ਅਰਸ਼ਦ ਨਦੀਮ ਨੇ ਇਤਿਹਾਸ ਰਚ ਦਿੱਤਾ ਹੈ। ਅਰਸ਼ਦ ਪਾਕਿਸਤਾਨ ਦਾ ਪਹਿਲਾ ਵਿਅਕਤੀਗਤ ਸੋਨ ਤਮਗਾ ਜਿੱਤਣ ਵਾਲਾ ਖਿਡਾਰੀ ਬਣ ਗਿਆ ਹੈ। ਅਰਸ਼ਦ ਨੇ ਇੱਕ ਮਾਣਮੱਤਾ ਰਿਕਾਰਡ ਤਾਂ ਸਥਾਪਿਤ ਕੀਤਾ ਹੀ ਹੈ, ਪਰ ਇਸ ਦੇ ਪਿੱਛੇ ਉਸ ਦੀ ਵੱਡੀ ਘਾਲਣਾ ਹੈ। ਅਰਸ਼ਦ ਇੱਕ ਗਰੀਬ ਪਰਿਵਾਰ ਨਾਲ ਸੰਬੰਧ ਰੱਖਦਾ ਹੈ ਅਤੇ ਉਸ ਦੇ ਪਿਤਾ ਮਜ਼ਦੂਰ ਸਨ। ਅਰਸ਼ਦ ਦੇ ਪਿਤਾ ਕੋਲ ਉਸ ਦੀ ਟ੍ਰੇਨਿੰਗ ਲਈ ਪੈਸੇ ਨਹੀਂ ਸਨ। ਅਜਿਹੇ 'ਚ ਉਸ ਨੂੰ ਜੈਵਲਿਨ ਥਰੋ ਦੀ ਸਿਖਲਾਈ ਲੈਣ ਲਈ ਚੰਦਾ ਇਕੱਠਾ ਕਰਨਾ ਪਿਆ। ਇੰਨਾ ਹੀ ਨਹੀਂ, ਆਰਥਿਕ ਤੰਗੀ ਕਾਰਨ ਅਰਸ਼ਦ ਨੂੰ ਆਪਣੇ ਪੁਰਾਣੇ ਭਾਲੇ ਨਾਲ ਹੀ ਟ੍ਰੇਨਿੰਗ ਕਰਨੀ ਪਈ। ਅਤੇ ਮਾਰਚ 2024 'ਚ ਜਦ ਉਸ ਦਾ 8 ਸਾਲ ਪੁਰਾਣਾ ਭਾਲਾ ਟੁੱਟ ਗਿਆ ਤਾਂ ਉਸਨੇ ਸੋਸ਼ਲ ਮੀਡੀਆ ਤੇ ਮਦਦ ਮੰਗੀ ਸੀ। ਇੰਨਾ ਹੀ ਨਹੀਂ, ਅਰਸ਼ਦ ਦੇ ਪਿੰਡ ਵਾਸੀਆਂ ਨੇ ਉਸ ਨੂੰ ਓਲੰਪਿਕ ਵਿੱਚ ਭੇਜਣ ਲਈ ਪੈਸੇ ਇਕੱਠੇ ਕੀਤੇ। ਅਰਸ਼ਦ ਨਦੀਮ ਦਾ ਜਨਮ 2 ਜਨਵਰੀ 1997 ਨੂੰ ਪਾਕਿਸਤਾਨ ਪੰਜਾਬ ਦੇ ਮੀਆਂ ਚਾਨੂ ਵਿਖੇ ਹੋਇਆ ਸੀ ਅਤੇ ਉਸ ਨੇ ਸਾਲ 2015 ਵਿੱਚ ਜੈਵਲਿਨ ਥਰੋ ਦੇ ਸਫ਼ਰ ਦੀ ਸ਼ੁਰੂਆਤ ਕੀਤੀ। ਉਸ ਨੇ ਰਾਸ਼ਟਰਮੰਡਲ ਖੇਡਾਂ 2022 ਵਿੱਚ ਸੋਨ ਤਮਗਾ ਜਿੱਤਿਆ ਸੀ। ਅਰਸ਼ਦ ਨਦੀਮ ਅੱਜ ਜਿਸ ਮੁਕਾਮ ਤੇ ਪਹੁੰਚਿਆ ਹੈ, ਉਸ ਪਿੱਛੇ ਉਸ ਦੀ ਹੱਡ ਤੋੜ ਮਿਹਨਤ ਅਤੇ ਲੋਕਾਂ ਦੀਆਂ ਦੁਆਵਾਂ ਹਨ।